ਪਹਿਲਾਂ ਆਪਾਂ ਉਤਰੇ ਸੀ ਇੱਧਰ ਦੀ, ਹੁਣ ਪੌੜੀਆਂ ਰਾਹੀਂ ਚੜ੍ਹ ਰਹੇ ਹਾਂ ਜੀ ਉੱਪਰ ਨੂੰ। ਚੱਲ ਕੀ ਲੈ ਰਹੇ?
ਇੱਥੇ ਵੀਰ ਇੱਥੇ ਆਈ ਨਹੀਂ ਬਿੰਬ ਵਾਲਾ ਕਿਤੇ, ਬਿੰਬ ਸੈਣੀ ਆਈ ਨਹੀਂ।
ਬਿੰਬ ਲਿਖਾਉਣਾ ਪੈਣਾ।
ਲਿਖਾ ਲਈਏ, ਕੋਈ ਗੱਲ ਨਹੀਂ, ਸਹੀ ਵੀ ਗੱਲਾਂ।
ਦੇਖੋ ਇਹ ਕੀ ਕੁਛ ਹੈਗਾ ਜੀ, ਬਹੁਤ ਕੁਛ ਹੈ। ਆਹ ਲੱਕੜ ਦਾ ਸਮਾਨ ਹੈ ਇੱਥੇ ਸਾਰਾ ਕੁਛ ਲੱਕੜ ਦਾ। ਬਰਤਨ ਵੀ ਹੈਗੇ ਆ। ਆਹ ਦੇਖੋ ਕਿੰਨਾ ਸੋਹਣਾ ਇਹ ਟੋਕਰੀਆਂ। ਇਹ ਸਾਰਾ ਲੱਕੜ ਦਾ ਸਮਾਨ ਹੈ ਜੀ ਇੱਥੋਂ।
ਹਾਂਜੀ,
ਲੱਕੜ ਦਾ ਸਮਾਨ ਮਿਲਦਾ ਜੀ।
ਓਏ ਆਹ ਵਧੀਆ ਹੁੰਦੀ ਹੈ ਲਿਆ ਕਰੋ।
ਕਲੌਕ ਵੀ ਮਿਲਦੇ ਲੱਕੜ ਦੇ। ਦੇਖੋ ਕਲੌਕ ਆ।
ਮੈਂ ਲੈ ਲਵਾਂ, ਬਲੱਡ ਪ੍ਰੈਸ਼ਰ ਵੱਧਦਾ।
ਹੁਣ ਚੱਲੇ ਕੀਰਤਪੁਰ ਸਾਹਿਬ, ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਜੀ। ਆਹ ਹੈਗਾ ਜੀ ਵਿਰਾਸਤ ਏ ਖਾਲਸਾ। ਇੱਥੇ ਜਾਣਾ ਚਾਹੁੰਦੇ ਸੀ ਪਰ ਸਮਾਂ ਬਹੁਤ ਘੱਟ ਆ ਤੇ ਅਸੀਂ ਚੱਲੇ ਹੁਣ ਕੀਰਤਪੁਰ ਸਾਹਿਬ ਨੂੰ।
ਇਹ ਸਾਰੇ ਗੁਰੂਆਂ ਦੇ ਨਾਂ ਤੇ ਰੱਖਿਆ, ਖਾਲਸਾ ਕਾਲਜ, ਗੁਰੂ ਤੇਗ ਬਹਾਦਰ ਕਾਲਜ।
ਆਹ ਖਾਲਸਾ ਕਾਲਜ ਆ। ਕੀਰਤਪੁਰ ਸਾਹਿਬ ਇੱਥੋਂ ਹੈਗਾ ਜੀ ਸੱਤ ਕਿਲੋਮੀਟਰ। ਸੜਕਾਂ ਬਹੁਤ ਵਧੀਆ ਬਣ ਗਈਆਂ ਪਹਿਲਾਂ ਨਾਲੋਂ। ਹੁਣ ਅਸੀਂ ਆ ਗਏ ਹਾਂ ਜੀ ਕੀਰਤਪੁਰ ਸਾਹਿਬ। ਇਹ ਹੈਗੀ ਹੈ ਜੀ ਕੀਰਤਪੁਰ ਸਾਹਿਬ ਦੀ ਪਾਰਕਿੰਗ। ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ, ਇਹ ਪਾਰਕਿੰਗ ਆ।
ਇੱਧਰ ਇੱਧਰ ਵਾਹ, ਮਾੜਾ ਪਿੱਛੇ ਲਾਵੋ ਇੱਧਰ ਡੈਸ਼, ਬਸ ਇੱਥੇ ਸਹੀ ਆ।
ਲਓ ਜੀ, ਇਹ ਹੈ ਜੀ ਕੀਰਤਪੁਰ ਸਾਹਿਬ। ਇਸ ਪਾਸੇ ਅਸਥੀਆਂ ਜਲ ਪ੍ਰਵਾਹ ਕਰਦੇ ਆ।
ਇਹ ਉਹ ਜਗ੍ਹਾ ਜੀ ਕੀਰਤਪੁਰ ਸਾਹਿਬ, ਜਿੱਥੇ ਅਸਥੀਆਂ ਜਲ ਪ੍ਰਵਾਹ ਕਰਦੇ ਆ ਜੀ। ਵਾਹਿਗੁਰੂ ਸਤਿਨਾਮ। ਇਹ ਹੈਗਾ ਜੀ ਕੀਰਤਪੁਰ ਸਾਹਿਬ ਦਾ ਅੰਦਰੋਂ ਦਰਬਾਰ ਸਾਹਿਬ। ਹੁਣ ਅਸੀਂ ਚੱਲੇ ਆ ਜੀ ਪਾਰਕਿੰਗ ਵੱਲ। ਪਾਰਕਿੰਗ 'ਚ ਜਿੱਥੇ ਗੱਡੀਆਂ ਖੜ੍ਹੀ ਕੀਤੀਆਂ, ਉਸ ਤੋਂ ਬਾਅਦ ਅਸੀਂ ਹੁਣ ਜਾਣਾ ਜੀ ਬਾਬਾ ਗੁਰਦਿੱਤਾ ਜੀ ਦੇ। ਹੁਣ ਅਸੀਂ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਦੇ ਆ ਗਏ ਆ ਜੀ। ਹੁਣ ਇੱਥੇ ਜਾ ਕੇ ਦਰਸ਼ਨ ਕਰਦੇ ਆ। ਇਹ ਆ ਜੀ ਪਾਰਕਿੰਗ, ਇੱਥੋਂ ਪੈਦਲ ਜਾਣਾ ਪੈਣਾ ਜੀ। ਇਹ ਹੈ ਜੀ ਬਾਬਾ ਬੁੱਢਣ ਸ਼ਾਹ ਜੀ ਦਾ ਰਸਤਾ, ਇੱਧਰ ਹੀ ਜਾਂਦਾ ਸੀ ਰਸਤਾ।
ਇਹ ਗਲਤ ਚਲ ਗਏ ਆ।
ਇਹ ਬਾਜ਼ਾਰ ਹੈ ਇੱਥੇ ਦਾ, ਉਹਦਾ ਸ਼ਾਰਟਕਟ ਰਸਤਾ ਵੀ ਸੀਗਾ, ਉੱਧਰ ਹੀ ਆਪਾਂ ਗਏ ਨਹੀਂ, ਕਹਿੰਦੇ ਬਾਜ਼ਾਰ ਵਿੱਚ ਦੀ ਜਾਣਾ। ਆਹ ਹੈਗਾ ਜੀ ਜੋੜਾ ਘਰ ਇੱਥੇ। ਮੈਂ ਮੱਥਾ ਟੇਕ ਕੇ ਆਉਂਦਾ ਵਾਂ।
ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਬਣਾ ਕੇ ਸਾਰੀ ਕਰਕੇ ਮੁੜ ਇਹਨਾਂ ਨੇ ਉਹ ਧੂਣੇ 'ਚ ਰੱਖਿਆ ਹੋਇਆ ਦੁੱਧ ਇੱਕ ਸੌ ਇੱਕੀ ਸਾਲ ਤੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਕੱਚੇ ਦਾ ਕੱਚਾ ਟੁਕੜੇ ਦਾ ਕਰਕੇ ਆਗੂ ਸੰਤਾਂ ਔਰ ਗੁਰੂ ਸਾਹਿਬ ਨੇ ਕੱਢਿਆ, ਬਾਬਾ ਬੁੱਢਣ ਸ਼ਾਹ ਜੀ ਪਾਇਆ। ਗੁਰੂ ਨਾਨਕ ਦੇ ਰੂਪ 'ਚ ਬਾਬਾ ਗੁਰਦਿੱਤਾ ਜੀ ਨੇ ਅੱਗੇ ਕੀ ਹੋਇਆ? ਬਾਬਾ ਗੁਰਦਿੱਤਾ ਜੀ ਗਊ ਨੂੰ ਜਿਉਂਦਾ ਕਰਤਾ। ਛੇਵੇਂ ਪਾਤਸ਼ਾਹ ਨਾਰਾਜ਼ ਹੋਏ, ਕਹਿੰਦੇ ਬਾਬਾ ਜੀ ਐ ਮੁੱਖ ਬਦਲੇ ਜਾਂ ਤਾਂ ਆਪਣੀ ਦੁਨੀਆ ਛੱਡੋ ਜਾਂ ਫਿਰ ਬਦਲੀ ਛੱਡਦੇ ਆ, ਲੇਕਿਨ ਮੈਂ ਆਪ ਦੋ ਤਲਵਾਰਾਂ ਕਹਿ ਬਾਬਾ ਗੁਰਦਿੱਤਾ ਜੀ ਪਹਿਲੇ ਸਥਾਨ ਤੇ ਬਾਬੇ ਬੁੱਢਣ ਦੇ ਨਾਲ ਬਾਬਾ ਜੀ ਦਾ ਲੰਗਰ ਚੱਲਦਾ, ਬਾਬਾ ਜੀ ਦੇ ਦਰਬਾਰ ਸਾਹਿਬ ਦੀ ਸੇਵਾ ਚੱਲਦੀ, ਗੁਰੂ ਘਰ ਦੀ ਸੇਵਾ ਸ਼ਰਧਾ ਮੁਤਾਬਕ ਹਿੱਸਾ ਪਾਓ, ਬਾਬਾ ਜੀ ਕਾਮਯਾਬ ਕੇ ਤੁਹਾਡੀ ਯਾਤਰਾ ਸਫਲ ਪ੍ਰਭਾਵ। ਲੰਗਰ ਚੱਲ ਰਿਹਾ ਜੀ, ਪ੍ਰਸ਼ਾਦਾ ਛਕੋ, ਸੇਵਾ ਕੀਤਾ ਭਾਣਾ ਦਰਬਾਰ ਜਾਓ ਬਾਬਾ ਜੀ।
ਇਹਨਾਂ ਬੱਕਰੀਆਂ ਚਾਰ ਕੇ ਦਿੰਦੇ ਸੀ। ਬਾਬਾ ਜੀ ਦੀਆਂ ਤਿੰਨੇ ਬੱਕਰੀਆਂ ਸੱਤ ਸੌ ਪਝੱਤਰ ਸਾਲ ਲਈ ਦੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਗੁਰੂ ਨਾਨਕ ਦੇਵ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਇਹ ਦੁੱਧ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ ਜਾ ਕੇ ਛਕਾਂਗੇ, ਸਾਡੀ ਮਾਂ ਮੰਨ ਲਓ। ਬਾਬਾ ਜੀ ਨੇ ਉਹ ਕੱਚਾ ਦੁੱਧ ਆਪਣੇ ਧੂਣੇ ਵਿੱਚ ਦੱਬ ਕੇ ਰੱਖ ਲਿਆ। ਆਪ ਸਮਾਧੀ ਲਾ ਕੇ ਛੇਵੇਂ ਜਾਮੇ 'ਚ ਸਰੀਰ 'ਚ ਬੈਠ ਗਏ। ਛੇਵੇਂ ਜਾਮੇ ਬਾਬਾ ਗੁਰਦਿੱਤਾ ਜੀ ਨੇ ਇੱਕ ਮਾਰੀ ਹੋਈ ਗਊ ਜਿੰਦੀ ਕਰਤੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਤੋਂ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ, ਇਸ ਗਊ ਦੇ ਬਦਲੇ ਜਾਂ ਸਰੀਰ ਤੋਂ ਹੀ ਛੱਡੋ ਜਾਂ ਅਸੀਂ ਛੱਡਦੇ। ਬਾਬਾ ਗੁਰਦਿੱਤਾ ਜੀ ਪਹਿਲੇ ਸਥਾਨ ਤੇ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਜਗ੍ਹਾ ਤੇ ਸਰੀਰ ਛੱਡ ਦੇਣਾ, ਤੁਸੀਂ ਆਪਣਾ ਡੇਰਾ ਥੋੜ੍ਹੇ ਜਿਹੇ ਅੱਗੇ ਹੋ ਕੇ ਅਗਲੀ ਪਹਾੜੀ ਤੇ ਲਾ ਲਓ। ਪੀਰ ਬਾਬਾ ਬੁੱਢਣ ਸ਼ਾਹ ਜੀ ਸ਼ੇਰ ਕੁੱਤਾ ਬੱਕਰੀਆਂ ਲੈ ਕੇ ਤੇ ਆ ਗਏ। ਇਹਨਾਂ ਦੇ ਪਿਛਲੇ ਤਪ ਸਥਾਨ ਤੇ ਬਾਬਾ ਗੁਰਦਿੱਤਾ ਜੀ ਪੱਚੀ ਸਾਲ ਦੀ ਉਮਰ 'ਚ ਉਹੀ ਨਿੱਤ ਦੀ ਛਵੀ ਸਰਾਣੇ ਕੱਢ ਕੇ ਜੋਤੀ ਜੋਤ ਸਮਾ ਗਏ। ਇਸ ਸਥਾਨ ਤੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨ ਦਾ ਨਾਮ ਜਪਿਆ, ਭਜਨ ਬੰਦਗੀ ਕੀਤੀ। ਅੰਤਮ ਸਮੇਂ ਪੀਰ ਬਾਬਾ ਬੁੱਢਣ ਸ਼ਾਹ ਜੀ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਬਾਬਾ ਜੀ ਉਸੇ ਜਗ੍ਹਾ ਤੇ ਜੋਤੀ ਜੋਤ ਸਮਾ ਗਏ। ਇਹ ਸਮਾਧ ਬਾਬਾ ਜੀ ਦੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕਰਵਾਈ, ਆਪਣੇ ਹੱਥੀਂ ਵਰਮਾਲਾ ਭੇਟਾ ਕੀਤਾ, ਅਰਦਾਸ ਕੀਤੀ। ਫੇਰ ਦੁਬਾਰੇ ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈ ਜੀ, ਜਿੰਨੀਆਂ ਵੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤੁਹਾਡੇ ਦਰ ਤੇ ਆ ਕੇ ਪ੍ਰਵਾਨ ਹੋਊਗੀ। ਜੋ ਵੀ ਮਨ ਦੀ ਮੁਰਾਦ ਆ, ਉਹ ਵੀ ਤੁਹਾਡੇ ਦਰ ਤੇ ਆ ਕੇ ਪੂਰੀ ਹੋਊਗੀ।
ਇਹ ਜੀ ਬਾਬਾ ਬੁੱਢਨ ਸ਼ਾਹ ਜੀ ਦਾ ਬਾਜ਼ਾਰ, ਸੇਮ ਬਾਜ਼ਾਰ ਉੱਦਾਂ ਹੀ ਜਿੱਦਾਂ ਸ੍ਰੀ ਅਨੰਦਪੁਰ ਸਾਹਿਬ ਦਾ ਹੈਗਾ। ਲਓ ਜੀ, ਮੈਂ ਸੋਚਿਆ ਤੁਹਾਨੂੰ ਮਾੜਾ ਜਿਹਾ ਦਿਖਾ ਦਈਏ। ਇੱਦਾਂ ਸੋਹਣੀਆਂ ਸੋਹਣੀਆਂ ਦੁਕਾਨਾਂ ਸਜੀਆਂ। ਹਾਂ ਜੀ, ਦਰਗਾਹ ਬਾਬਾ ਬੁੱਢਨ ਸ਼ਾਹ ਜੀ ਦੀ ਬਾਹਰਲਾ ਹਿੱਸਾ, ਇੱਕ ਇਹ ਵੀ ਰਸਤਾ ਜਾਂਦਾ, ਅਸੀਂ ਇੱਧਰੋਂ ਗਏ ਸੀਗੇ। ਬਾਬਾ ਬੁੱਢਨ ਸ਼ਾਹ ਜੀ ਦੇ ਆਪਾਂ ਹੋਏ ਆ, ਹੁਣ ਚੱਲੇ ਜੀ ਆਪਾਂ ਬਾਬਾ ਗੁਰਦਿੱਤਾ ਜੀ ਦੇ। ਆਪਾਂ ਪਹੁੰਚ ਗਏ ਜੀ ਬਾਬਾ ਗੁਰਦਿੱਤਾ ਜੀ ਦੇ।
ਇੱਥੋਂ ਵੀ ਸ਼ਾਪਿੰਗ।
ਰਾਣੀ ਕਰ ਜਾ ਬਾਬਾ ਤੇਰੀਆਂ ਆਸਾਂ।
ਮੈਂ ਜਾਣਾ ਇੰਗਲੈਂਡ ਜਦ।
ਹਾਂ ਜੀ, ਬਾਬਾ ਗੁਰਦਿੱਤਾ ਜੀ ਦਾ ਇਤਿਹਾਸ ਤੁਸੀਂ ਵੀਡੀਓ ਪੋਜ਼ ਕਰਕੇ ਤਾਂ ਪੜ੍ਹ ਲਿਓ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀਆ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਹੁਣ ਅਸੀਂ ਬਾਬਾ ਗੁਰਦਿੱਤਾ ਜੀ ਤੋਂ ਆ ਗਏ ਵਾਪਸ।
ਨਿੰਬੂ ਸਕੰਜਵੀ ਕੁਸਕੰਡੀ ਸੋਡਾ ਵਾਟਰ, ਦੇਸੀ ਸਪਾਟਰ, ਗੈਸ ਪੂਰੀ ਵੀਹ ਪਰਸੈਂਟ ਗੈਸ। ਗੋਰੀ ਵਾਲੇ ਬੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ ਪੀਓ ਚਿਲਡ, ਜਾਨੀ ਕਿ ਪੂਰਾ ਠੰਡ ਪਾ।
ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਦਸ ਮਿੰਟ, ਤਿੰਨ ਵੱਜ ਕੇ ਦਸ ਮਿੰਟ ਤੇ ਆਪਾਂ ਭਿੰਬੌਰ ਸਾਹਿਬ ਆ ਗਏ ਹਾਂ ਜੀ ਹੁਣ। ਆ ਲਓ ਜੀ entry gate.
Turn right to stay on Vyas Enclave Road, then turn left.
ਲਓ ਜੀ, ਹੁਣ ਆਪਾਂ ਭਿੰਬੌਰ ਸਾਹਿਬ ਪਹੁੰਚ ਗਏ ਹਾਂ, ਅੰਦਰ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਜੇ ਉਹਨਾਂ ਨੇ ਕੈਮਰਾ ਅਲਾਊਡ ਕੀਤਾ ਅੰਦਰ। ਓਕੇ ਜੀ, ਬਾਏ ਬਾਏ।
ਹਲੋ ਜੀ, ਅਸੀਂ ਪਹੁੰਚ ਗਏ ਹੁਣ ਭਿਭੌਰ ਸਾਹਿਬ। ਭਿਭੌਰ ਸਾਹਿਬ ਦਾ ਇਤਿਹਾਸ ਇੱਦਾਂ ਵੀ ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਹਾਂਜੀ, ਹੁਸ਼ਿਆਰਪੁਰ ਜਾਂਦੇ ਨੂੰ ਰਸਤੇ ਵਿੱਚ ਹੁਣ ਬ੍ਰੇਕ ਲਈ ਆ, ਚਾਹ ਪਾਣੀ ਪੀਂਦੇ ਆ। ਠੀਕ ਹੈ ਜੀ। ਆਹ ਸੀਗਾ ਢਾਬਾ ਕੋਈ ਇੱਥੇ ਇੱਦਾਂ। ਇੱਥੇ ਆਪਾਂ ਹੁਣ ਚਾਹ ਦਾ ਆਰਡਰ ਕਰ ਦਿੱਤਾ ਆ, ਚਾਹ ਪੀਵਾਂਗੇ, ਫਿਰ ਉਸ ਤੋਂ ਬਾਅਦ ਹੁਸ਼ਿਆਰਪੁਰ ਨੂੰ ਜਾਵਾਂਗੇ। ਲਓ ਜੀ, ਆਪਾਂ ਹੁਣ ਹੁਸ਼ਿਆਰਪੁਰ ਪਹੁੰਚ ਗਏ ਆ। ਟਾਈਮ ਹੋ ਗਿਆ ਛੇ ਵੱਜ ਕੇ ਪੰਦਰਾਂ ਮਿੰਟ ਤੇ ਹੁਣ ਆਪਾਂ ਚੱਲੇ ਆਂ ਜੀ ਟਾਂਡੇ ਨੂੰ। ਆ ਜੀ ਟਾਂਡਾ ਰੋਡ, ਠੀਕ ਹੈ ਜੀ। ਹਨੇਰਾ ਹੋ ਗਿਆ ਤੇ ਬਾਕੀ ਤੁਹਾਨੂੰ ਜਾ ਕੇ ਹੁਣ ਟਾਂਡੇ ਮਿਲਦੇ ਆ ਆਪਾਂ। ਟਾਂਡਾ ਇੱਥੋਂ ਰਹਿ ਗਿਆ ਜੀ ਅਠਾਈ ਕਿਲੋਮੀਟਰ ਲਓ ਜੀ, ਟਾਈਮ ਹੋ ਗਈ ਸੱਤ ਵੱਜ ਕੇ ਵੀਹ ਮਿੰਟ ਤੇ ਹੁਣ ਅਸੀਂ ਟਾਂਡੇ ਆ ਗਏ ਹਾਂ ਵਾਪਸ। ਸਾਡੀ ਯਾਤਰਾ ਬਹੁਤ ਵਧੀਆ ਰਹੀ ਆ, ਅੱਜ ਦਾ ਦਿਨ ਵੀ ਬਹੁਤ ਵਧੀਆ ਰਿਹਾ। ਹੁਣ ਅਸੀਂ ਬਲੌਗ ਨੂੰ ਇੱਥੇ ਕਰਦੇ ਹਾਂ ਐਂਡ। ਨਵਾਂ ਦਿਨ ਨਵੇਂ ਬਲੌਗ 'ਚ ਮਿਲਾਂਗੇ ਤੁਹਾਨੂੰ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ।